ਇਹਦੇ ਵਾਸਤੇ ਜੀ ਸਾਨੂੰ ਚਾਹੀਦੀਆਂ ਨੇ ਥੋੜੀਆਂ ਜਿਹੀਆਂ ਸਬਜ਼ੀਆਂ ਤੇ ਹਲਕਾ ਜਿਹਾ ਇਹਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਆਹ ਦੇਖੋ ਜੀ, ਆਪਣਾ ਘੋਲ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਅਸੀਂ ਸਾਰੇ ਬ੍ਰੈਡਾਂ ਉੱਪਰ ਜਿਹੜੀ ਸਟਫਿੰਗ ਤਿਆਰ ਕੀਤੀ ਸੀ ਉਹ ਲਗਾ ਲਈ ਤੇ ਬੜੇ ਆਰਾਮ ਨਾਲ ਇੱਕ ਇੱਕ ਕਰਕੇ ਪਾਣਾ ਹੈ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਵੈਜੀਟੇਬਲ ਬਰੈਡ ਫਿੰਗਰ ਬਣ ਕੇ ਬਿਲਕੁਲ ਤਿਆਰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆ ਗਏ ਫਿਰ ਤੁਹਾਡੇ ਵਾਸਤੇ ਬਹੁਤ ਹੀ ਮਜ਼ੇਦਾਰ ਤੇ ਟੇਸਟੀ ਸਨੈਕ ਲੈ ਕੇ, ਜਿਹੜਾ ਕਿ ਟੀ ਟਾਈਮ ਸ਼ਾਮ ਨੂੰ ਚਾਹ ਦੀ ਟਾਈਮ ਤੇ ਮਨ ਕਰੇ ਤੇ ਤੁਸੀਂ ਇਹਨੂੰ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਤੇ ਚਲੋ ਜੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਆਪਾਂ ਕਿਹੜੀ ਰੈਸਪੀ ਬਣਾਉਣ ਜਾ ਰਹੇ ਹਾਂ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਵੈਜੀਟੇਬਲ ਬਰੈਡ ਫਿੰਗਰ, ਜਿਹੜੀ ਕਿ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜਿਵੇਂ ਆਪਾਂ ਆਲੂਆਂ ਦੇ ਫਿੰਗਰਸ ਬਣਾਉਂਦੇ ਆ, ਉਸੇ ਤਰ੍ਹਾਂ ਅੱਜ ਆਪਾਂ ਬ੍ਰੈਡ ਤੋਂ ਬਹੁਤ ਹੀ ਟੇਸਟੀ ਵੈਜੀਟੇਬਲ ਬਰੈਡ ਫਿੰਗਰ ਬਣਾ ਕੇ ਤਿਆਰ ਕਰਾਂਗੇ। ਫਟਾਫਟ ਬਣਨ ਵਾਲੀ ਰੈਸਪੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਇਹਦੇ ਵਾਸਤੇ ਜੀ ਸਾਨੂੰ ਚਾਹੀਦੀਆਂ ਨੇ ਥੋੜੀਆਂ ਜਿਹੀਆਂ ਸਬਜ਼ੀਆਂ। ਸਬਜ਼ੀਆਂ ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਲੈ ਸਕਦੇ ਹੋ। ਮੈਂ ਬਸ ਇੰਨੀਆਂ ਕੁ ਸਬਜ਼ੀਆਂ ਇਹਦੇ ਵਿੱਚ ਪਾਵਾਂਗੀ ਤੇ ਨਾਲ ਚਾਹੀਦੇ ਜੀ ਆਪਾਂ ਨੂੰ ਬ੍ਰੈਡ। ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਨੂੰ ਥੋੜਾ ਜਿਹਾ ਤੜਕਾ ਲਗਾ ਕੇ ਤਿਆਰ ਕਰਾਂਗੇ, ਫਿਰ ਬਾਕੀ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਸ ਤਰ੍ਹਾਂ ਇਹਨਾਂ ਨੂੰ ਤਿਆਰ ਕਰਨਾ ਹੈ। ਮੈਂ ਪੈਨ ਵਿੱਚ ਇੱਕ ਚਮਚਾ ਤੇਲ ਪਾਇਆ ਤੇ ਇਹਦੇ ਵਿੱਚ ਮੈਂ ਅੱਧਾ ਚਮਚਾ ਜੀਰਾ ਪਾ ਦਾਂਗੀ। ਜੀਰੇ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਹੁਣ ਨਾਲ ਹੀ ਇਹਦੇ ਵਿੱਚ ਆਪਾਂ ਇਹ ਵਾਲੇ ਪਿਆਜ਼ ਪਾ ਦਾਂਗੇ। ਪਿਆਜ਼ ਦੇ ਨਾਲ ਹੀ ਆਪਾਂ ਗਾਜਰ ਪਾ ਦਾਂਗੇ, ਕਿਉਂਕਿ ਗਾਜਰ ਨੂੰ ਤੇ ਪਿਆਜ਼ ਨੂੰ ਥੋੜਾ ਟਾਈਮ ਲੱਗਣਾ ਹੈ ਭੁੰਨਣ 'ਚ। ਥੋੜਾ ਜਿਹਾ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ। ਇਸ ਦੇ ਨਾਲ ਹੀ ਸਵਾਦ ਅਨੁਸਾਰ ਇਹਦੇ ਵਿੱਚ ਆਪਾਂ ਨਮਕ ਪਾਵਾਂਗੇ। ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਸਕਦੇ ਹੋ, ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ। ਆਹ ਦੇਖੋ, ਇਹਦਾ ਥੋੜਾ ਜਿਹਾ ਕਲਰ ਚੇਂਜ ਹੋਇਆ ਹੈ। ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਫਰਾਈ ਕਰਾਂਗੇ। ਇਹਨੂੰ ਪੂਰੀ ਤਰ੍ਹਾਂ ਨਹੀਂ ਪਕਾਉਣਾ, ਸਿਰਫ ਥੋੜਾ ਜਿਹਾ ਹੀ ਪਕਾਉਣਾ ਹੈ, ਕਿਉਂਕਿ ਇਹਨੂੰ ਆਪਾਂ ਜਿਸ ਟਾਈਮ ਤੇ ਫਰਾਈ ਕਰਨਾ ਹੈ, ਇਹਨੇ ਉਸ ਟਾਈਮ ਤੇ ਵੀ ਪੱਕ ਜਾਣਾ ਹੈ। ਇਹ ਸਨੈਕਸ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇਹਨੂੰ ਬੱਚਿਆਂ ਦੇ ਟਿਫਨ 'ਚ ਵੀ ਦੇ ਸਕਦੇ ਹੋ। ਜੇਕਰ ਤੁਸੀਂ ਕਿਤੇ ਬਾਹਰ ਜਾਣਾ ਤਾਂ ਵੀ ਤੁਸੀਂ ਇਹਨੂੰ ਨਾਲ ਲੈ ਕੇ ਜਾ ਸਕਦੇ ਹੋ। ਇਹਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਵਾਦ ਅਨੁਸਾਰ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਥੋੜੀ ਜਿਹੀ ਲਸਣ ਅਦਰਕ ਦੀ ਪੇਸਟ। ਮੈਂ ਅੱਧਾ ਕੁ ਚਮਚਾ ਪਾਇਆ ਹੈ, ਬਿਲਕੁਲ ਆਪਸ਼ਨਲ ਹੈ। ਜੇ ਤੁਹਾਨੂੰ ਜੇਕਰ ਤੁਹਾਨੂੰ ਇਹਦਾ ਟੇਸਟ ਪਸੰਦ ਹੈ ਤੇ ਪਾਓ, ਜੇ ਨਹੀਂ ਤੇ ਇਸ ਤੋਂ ਬਿਨਾਂ ਵੀ ਇਹਨਾਂ ਨੂੰ ਤੁਸੀਂ ਬਣਾ ਸਕਦੇ ਹੋ। ਹੁਣ ਇਹਦੇ ਨਾਲ ਹੀ ਇਹਦੇ ਵਿੱਚ ਆਪਾਂ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ।
ਇਹਨੂੰ ਵੀ ਇੱਕ ਦੋ ਮਿੰਟ ਆਪਾਂ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਆਲੂ ਤੇ ਪਹਿਲਾਂ ਹੀ ਆਪਣੇ ਪੱਕੇ ਹੋਏ ਨੇ। ਇੱਕ ਹਰੀ ਮਿਰਚ ਉਹਨੂੰ ਮੈਂ ਇਸ ਤਰ੍ਹਾਂ ਕੁੱਟ ਕੇ ਤਿਆਰ ਕੀਤਾ, ਉਹ ਪਾ ਦਾਂਗੇ। ਮਿਰਚ ਵੀ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣੀ ਹੈ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਚਮਚ ਦੇਗੀ ਮਿਰਚ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ। ਇਹ ਛੋਟੇ ਚਮਚੇ ਨੇ, ਮੈਂ ਅੱਧਾ ਅੱਧਾ ਚਮਚ ਲਿਆ ਹੈ। ਬਸ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇਹ ਵਾਲੇ ਆਲੂ। ਆਲੂਆਂ ਨੂੰ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਹੱਥ ਨਾਲ ਮਸਲ ਕੇ ਪਾਣਾ, ਇਹਦੇ ਨਾਲ ਇਹਦੇ ਵਿੱਚ ਬਾਈਂਡਿੰਗ ਆਏਗੀ ਤੇ ਆਪਣੇ ਜੋ ਵੀ ਆਪਾਂ ਬ੍ਰੈਡ ਫਿੰਗਰਸ ਬਣਾ ਕੇ ਤਿਆਰ ਕਰਨੀਆਂ ਨੇ ਬਹੁਤ ਵਧੀਆ ਤਿਆਰ ਹੋਣਗੀਆਂ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਲਵੋ, ਤੁਹਾਨੂੰ ਘੱਟ ਵੱਧ ਲੱਗੇ ਤਾਂ ਤੁਸੀਂ ਐਡ ਕਰ ਸਕਦੇ ਹੋ। ਦੇਖੋ ਕਲਰ ਕਿੰਨਾ ਸੋਹਣਾ ਆਇਆ ਹੈ ਤੇ ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਇਹਨੂੰ ਥੋੜਾ ਜਿਹਾ ਚਟਪਟਾ ਬਣਾਉਣ ਵਾਸਤੇ ਇਹਦੇ ਵਿੱਚ ਆਪਾਂ ਅੱਧਾ ਚਮਚਾ ਅਮਚੂਰ ਐਡ ਕਰਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਅਨਾਰਦਾਨਾ ਵੀ ਐਡ ਕਰ ਸਕਦੇ ਹੋ। ਤੇ ਹੁਣ ਇਹਦੇ ਵਿੱਚ ਮੈਂ ਥੋੜਾ ਜਿਹਾ ਫਰੈਸ਼ ਧਨੀਆ ਉਹਨੂੰ ਕੱਟ ਕੇ ਪਾਵਾਂਗੀ। ਫਿਲਿੰਗ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਇਹਨੂੰ ਹੁਣ ਆਪਾਂ ਥੋੜਾ ਠੰਡਾ ਕਰਦੇ ਹਾਂ, ਫਿਰ ਆਪਾਂ ਬਣਾਉਂਦੇ ਹਾਂ ਜੀ ਬਹੁਤ ਹੀ ਟੇਸਟੀ ਕ੍ਰਿਸਪੀ ਕਰਾਰੀ ਬ੍ਰੈਡ ਫਿੰਗਰਸ। ਇਹ ਫਿਲਿੰਗ ਇੰਨੀ ਟੇਸਟੀ ਹੈ ਕਿ ਇਹਨੂੰ ਤੁਸੀਂ ਇਸ ਤਰ੍ਹਾਂ ਵੀ ਖਾਓ ਤੇ ਬਹੁਤ ਵਧੀਆ ਲੱਗਦੀ ਹੈ। ਇਹਦੇ ਵਿੱਚ ਚਾਹੋ ਤੇ ਤੁਸੀਂ ਪਨੀਰ ਵੀ ਪਾ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ। ਇਹਨੂੰ ਮਿਕਸ ਕਰੋ। ਹੁਣ ਆਪਾਂ ਗੈਸ ਬੰਦ ਕਰਤਾ ਹੈ ਤੇ ਫਿਲਿੰਗ ਠੰਡੀ ਹੋਣ ਲਈ ਰੱਖਦੇ ਹਾਂ। ਹੁਣ ਆਪਾਂ ਬੈਟਰ ਬਣਾ ਕੇ ਤਿਆਰ ਕਰਾਂਗੇ। ਇਹ ਮੈਂ ਇੱਕ ਕੌਲੀ ਮੈਦਾ ਲਿਆ ਹੈ। ਇਹਦੇ ਵਿੱਚ ਸਵਾਦ ਅਨੁਸਾਰ ਤੁਸੀਂ ਕੋਈ ਵੀ ਮਸਾਲਾ ਪਾ ਸਕਦੇ ਹੋ। ਮੈਂ ਇਹਦੇ ਵਿੱਚ ਇੱਕ ਚਮਚਾ ਔਰਗੈਨੋ ਪਾਇਆ, ਮੈਂ ਹੋਰ ਕੁਝ ਨਹੀਂ ਪਾਣਾ। ਤੇ ਹਲਕਾ ਜਿਹਾ ਇਹਦੇ ਵਿੱਚ ਆਪਾਂ ਨਮਕ ਐਡ ਕਰਾਂਗੇ, ਅੱਧਾ ਚਮਚਾ ਨਮਕ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਦਾ ਇੱਕ ਘੋਲ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਆਪਾਂ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਇਹਨੂੰ ਘੋਲ ਲਵਾਂਗੇ। ਪਾਣੀ ਥੋੜਾ ਜਿਹਾ ਪਾਣਾ ਤੁਸੀਂ, ਜ਼ਿਆਦਾ ਨਹੀਂ ਪਾਣਾ। ਬੈਟਰ ਨਾ ਹੀ ਬਹੁਤਾ ਗਾੜਾ ਹੋਣਾ ਚਾਹੀਦਾ ਹੈ ਤੇ ਨਾ ਹੀ ਬਹੁਤਾ ਪਤਲਾ।
ਥੋੜਾ ਥੋੜਾ ਪਾਣੀ ਪਾ ਕੇ ਅਸੀਂ ਮੈਦੇ ਦਾ ਇਸ ਤਰ੍ਹਾਂ ਦਾ ਘੋਲ ਤਿਆਰ ਕੀਤਾ ਹੈ। ਇਹ ਘੋਲ ਨਾ ਹੀ ਜ਼ਿਆਦਾ ਪਤਲਾ ਤੇ ਨਾ ਹੀ ਜ਼ਿਆਦਾ ਗਾੜਾ ਹੈ। ਬਸ ਇਹਦੇ 'ਚ ਆਪਾਂ ਇੱਕ ਚਮਚਾ ਹੋਰ ਪਾਣੀ ਐਡ ਕਰਾਂਗੇ। ਇੱਕ ਕੌਲੀ 'ਚੋਂ ਆਪਾਂ ਅੱਧਾ ਪਾਣੀ ਇਸਤੇਮਾਲ ਕੀਤਾ ਹੈ ਤੇ ਅੱਧਾ ਪਾਣੀ ਇਹਦੇ ਵਿੱਚ ਹੀ ਬਚਿਆ ਹੋਇਆ ਹੈ। ਬਸ ਇਹਨੂੰ ਮਿਕਸ ਕਰਤਾ ਹੈ। ਹੁਣ ਆਪਾਂ ਕਰਦੇ ਹਾਂ ਜੀ ਬ੍ਰੈਡਾਂ ਤੇ ਸਟਫਿੰਗ ਕਰਨ ਦੀ ਤਿਆਰੀ। ਇਹ ਤੇ ਲਗਾਉਂਦੇ ਹਾਂ ਆਪਾਂ ਮਿਸ਼ਰਣ ਜਿਹੜਾ ਬਣਾ ਕੇ ਤਿਆਰ ਕੀਤਾ ਹੈ। ਮੈਂ ਤੁਹਾਨੂੰ ਚਮਚ ਨਾਲ ਦਿਖਾਉਂਦੀ ਹਾਂ ਕਿ ਸਾਡੇ ਇਹ ਘੋਲ ਕਿਵੇਂ ਦਾ ਬਣਿਆ ਹੈ। ਆਹ ਦੇਖੋ ਜੀ, ਆਪਣਾ ਘੋਲ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋਇਆ ਹੈ। ਇਹ ਨਾ ਹੀ ਬਹੁਤਾ ਗਾੜਾ ਹੈ, ਨਾ ਹੀ ਬਹੁਤ ਪਤਲਾ ਹੈ, ਬਸ ਇਸ ਤਰ੍ਹਾਂ ਦਾ ਸਾਨੂੰ ਇਹ ਚਾਹੀਦਾ ਹੈ। ਹੁਣ ਇਹਨੂੰ ਰੱਖਦੇ ਹਾਂ ਸਾਈਡ ਤੇ ਤੇ ਬ੍ਰੈਡ ਤੇ ਕਰਦੇ ਹਾਂ ਜੀ ਆਪਾਂ ਫਿਲਿੰਗ ਜਿਹੜੀ ਆਪਾਂ ਤਿਆਰ ਕੀਤੀ ਹੈ। ਫਿਲਿੰਗ ਵੀ ਆਪਣੀ ਠੰਡੀ ਹੋ ਗਈ ਹੈ। ਹੁਣ ਕਰਦੇ ਹਾਂ ਜੀ ਆਪਾਂ ਤਿਆਰੀ। ਮੈਂ ਇਸ ਤਰ੍ਹਾਂ ਚਾਰ ਬ੍ਰੈਡ ਲਏ ਨੇ। ਇਹ ਥੋੜੀ ਛੋਟੀ ਬ੍ਰੈਡ ਹੈ, ਥੋੜੇ ਵੱਡੇ ਬ੍ਰੈਡ ਵੀ ਹੋਣਗੇ ਤਾਂ ਵੀ ਇਹ ਬਣ ਜਾਂਦਾ। ਮੈਂ ਵਾਈਟ ਬ੍ਰੈਡ ਦਾ ਇਸਤੇਮਾਲ ਕਰ ਰਹੀ ਹਾਂ। ਇਹਨਾਂ ਨੂੰ ਬਣਾਉਣ ਵਾਸਤੇ ਇਹਦੀਆਂ ਸਾਈਡਾਂ ਨੂੰ ਉਤਾਰਨ ਦੀ ਕੋਈ ਜ਼ਰੂਰਤ ਨਹੀਂ ਹੈ। ਜੇ ਤੁਸੀਂ ਚਾਹੋ ਤੇ ਉਤਾਰ ਵੀ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਹੀ ਰਹਿਣ ਦੇਵਾਂਗੀ। ਹੁਣ ਆਪਾਂ ਫਿਲਿੰਗ ਇਹਨਾਂ ਤੇ ਲਗਾਉਂਦੇ ਹਾਂ। ਸਾਰੀ ਫਿਲਿੰਗ ਨੂੰ ਤੁਸੀਂ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਰੀਆਂ ਸਾਈਡਾਂ ਤੇ ਲਗਾ ਦਿਓ। ਥੋੜਾ ਜਿਹਾ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਦਬਾਉਣਾ ਹੈ। ਤੁਸੀਂ ਚਾਹੋ ਤੇ ਇਹਨੂੰ ਹੱਥ ਨਾਲ ਵੀ ਲਗਾ ਸਕਦੇ ਹੋ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡ ਤੇ ਫਿਲਿੰਗ ਭਰ ਕੇ ਲਾ ਕੇ ਤਿਆਰ ਕਰਨੀ ਹੈ। ਸਿਰਫ ਹਲਕਾ ਹਲਕਾ ਇਹਨੂੰ ਪ੍ਰੈਸ ਕਰ ਦੇਣਾ ਹੈ ਤੇ ਸਾਰੇ ਬ੍ਰੈਡ ਆਪਾਂ ਇਸ ਤਰ੍ਹਾਂ ਕਰਕੇ ਤੇ ਫਿਰ ਇਹਨਾਂ ਨੂੰ ਬਣਾਉਂਦੇ ਆ। ਇਸ ਤਰ੍ਹਾਂ ਅਸੀਂ ਸਾਰੇ ਬ੍ਰੈਡਾਂ ਉੱਪਰ ਜਿਹੜੀ ਸਟਫਿੰਗ ਤਿਆਰ ਕੀਤੀ ਸੀ ਉਹ ਲਗਾ ਲਈ ਹੈ। ਟੋਟਲ ਆਪਾਂ ਛੇ ਬ੍ਰੈਡ ਤਿਆਰ ਕੀਤੇ ਨੇ। ਹੁਣ ਇਹਨਾਂ ਨੂੰ ਆਪਾਂ ਕੱਟ ਕੇ ਇਹਦੇ ਫਿੰਗਰਸ ਕੱਟ ਕੇ ਤਿਆਰ ਕਰਦੇ ਆ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਕੱਟ ਲਓ, ਜਿੰਨਾ ਵੀ ਤੁਸੀਂ ਚਾਹੋ ਉਸ ਹਿਸਾਬ ਨਾਲ ਇਹਨਾਂ ਨੂੰ ਕੱਟ ਸਕਦੇ ਹੋ। ਮੈਂ ਇਹਨਾਂ ਨੂੰ ਇਸ ਤਰੀਕੇ ਨਾਲ ਕੱਟਾਂਗੀ। ਆਹ ਦੇਖੋ ਜੀ, ਇਸ ਤਰ੍ਹਾਂ ਇਹਨਾਂ ਦੇ ਆਪਾਂ ਫਿੰਗਰਸ ਬਣਾ ਕੇ ਤਿਆਰ ਕਰਾਂਗੇ। ਸਾਰੇ ਆਪਾਂ ਬ੍ਰੈਡ ਫਿੰਗਰਸ ਬਣਾ ਕੇ ਤਿਆਰ ਕਰ ਲਏ ਨੇ। ਆਹ ਦੇਖੋ, ਇਸ ਤਰ੍ਹਾਂ ਦੇ ਆਪਾਂ ਕੱਟ ਕੇ ਤਿਆਰ ਕੀਤੇ ਨੇ। ਹੁਣ ਇਹਨਾਂ ਨੂੰ ਆਪਾਂ ਇਹ ਵਾਲਾ ਜਿਹੜਾ ਆਪਾਂ ਮੈਦੇ ਦਾ ਬੈਟਰ ਬਣਾਇਆ ਹੈ, ਉਹਦੇ ਵਿੱਚ ਡਿਪ ਕਰਕੇ ਬ੍ਰੈਡ ਕਰਮਸ ਲਗਾ ਕੇ ਤੇ ਇੱਕ ਪਲੇਟ 'ਚ ਰੱਖਾਂਗੇ। ਇਹ ਦੇਖੋ, ਇਸ ਤਰ੍ਹਾਂ ਇੱਕ ਪੀਸ ਲੈਣਾ ਹੈ, ਇਹਨੂੰ ਇਸ ਤਰ੍ਹਾਂ ਘੋਲ ਵਿੱਚ ਡਿਪ ਕਰ ਲੈਣਾ ਹੈ ਤੇ ਸੁੱਕੇ ਹੱਥ ਦੇ ਨਾਲ ਇਸ ਤਰ੍ਹਾਂ ਇਸ ਤੇ ਬ੍ਰੈਡ ਕਰਮਸ ਲਗਾਣੇ ਨੇ। ਬਸ ਚੰਗੀ ਤਰ੍ਹਾਂ ਇਹਨੂੰ ਕੋਟ ਕਰ ਲੈਣਾ ਹੈ।
ਇੱਕ ਹੱਥ ਗਿੱਲਾ ਤੇ ਇੱਕ ਸੁੱਕਾ ਰੱਖਣਾ। ਇਸ ਤਰ੍ਹਾਂ ਕਰਕੇ ਇਹਨੂੰ ਤੁਸੀਂ ਪਲੇਟ ਵਿੱਚ ਰੱਖੀ ਜਾਓ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬ੍ਰੈਡ ਫਿੰਗਰਸ ਤਿਆਰ ਕਰਦੇ ਹਾਂ ਤੇ ਫਿਰ ਕਰਦੇ ਹਾਂ ਜੀ ਇਹਨੂੰ ਫਰਾਈ। ਲਓ ਜੀ, ਆਪਣੇ ਸਾਰੇ ਵੈਜੀਟੇਬਲ ਬਰੈਡ ਫਿੰਗਰ ਬਣ ਕੇ ਬਿਲਕੁਲ ਤਿਆਰ ਨੇ। ਇਹਨੂੰ ਆਪਾਂ ਇਸ ਤਰ੍ਹਾਂ ਤਿਆਰ ਕੀਤਾ ਹੈ ਤੇ ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਫਰਾਈ। ਇੱਧਰ ਆਪਾਂ ਹਾਈ ਫਲੇਮ ਤੇ ਤੇਲ ਗਰਮ ਰੱਖਿਆ। ਇਹਨਾਂ ਨੂੰ ਤੁਸੀਂ ਹਾਈ ਫਲੇਮ ਤੇ ਹੀ ਫਰਾਈ ਕਰਨਾ ਹੈ, ਲੋ ਤੇ ਨਹੀਂ ਕਰਨਾ, ਤੇ ਬੜੇ ਆਰਾਮ ਨਾਲ ਇੱਕ ਇੱਕ ਕਰਕੇ ਪਾਣਾ ਹੈ ਤਾਂ ਕਿ ਤੇਲ ਗਰਮ ਹੈ, ਇਹਦਾ ਛਿੱਟਾ ਹੱਥ ਨੂੰ ਨਾ ਲੱਗ ਜਾਵੇ। ਜਿੰਨੇ ਕੁ ਕੜਾਈ ਚ ਆਉਂਦੇ ਨੇ, ਉਸ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਪਾਣਾ। ਇੱਕ ਦੋ ਮਿੰਟ ਇਹਨਾਂ ਨੂੰ ਫਰਾਈ ਹੋਣ ਦੇਣਾ ਹੈ ਤੇ ਫਿਰ ਇਹਨਾਂ ਨੂੰ ਉਲਟਾਣਾ ਹੈ। ਉਲਟਾ ਪਲਟਾ ਕੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸੇਕ ਲਵਾਂਗੇ। ਲੋ ਫਲੇਮ ਤੇ ਇਹਨਾਂ ਨੂੰ ਤੁਸੀਂ ਬਿਲਕੁਲ ਵੀ ਫਰਾਈ ਨਹੀਂ ਕਰਨਾ। ਆਹ ਦੇਖੋ ਜੀ, ਹਾਈ ਫਲੇਮ ਤੇ ਫਟਾਫਟ ਫਰਾਈ ਹੋ ਜਾਂਦੇ ਨੇ। ਲਓ ਜੀ, ਆਪਣੇ ਬ੍ਰੈਡ ਫਿੰਗਰਸ ਬਿਲਕੁਲ ਕ੍ਰਿਸਪੀ ਕਰਾਰੇ ਫਰਾਈ ਹੋ ਕੇ ਤਿਆਰ ਹੋਏ ਨੇ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹਾਂ। ਇਹਨੂੰ ਇੱਕ ਟਿਸ਼ੂ ਪੇਪਰ ਤੇ ਕੱਢੋ ਤਾਂ ਕਿ ਐਕਸਟਰਾ ਆਇਲ ਟਿਸ਼ੂ ਪੇਪਰ ਤੇ ਰਹਿ ਜਾਵੇ। ਦੂਜਾ ਬੈਚ ਵੀ ਫਰਾਈ ਕਰਾਂਗੇ। ਬੜੇ ਆਰਾਮ ਨਾਲ ਇਹਨਾਂ ਨੂੰ ਹੌਲੀ ਹੌਲੀ ਤੁਸੀਂ ਤੇਲ 'ਚ ਪਾਣਾ ਹੈ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਵੈਜੀਟੇਬਲ ਬਰੈਡ ਫਿੰਗਰ ਬਣ ਕੇ ਬਿਲਕੁਲ ਤਿਆਰ ਨੇ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਹੁਣ ਕਰਦੇ ਹਾਂ ਜੀ ਇਹਨਾਂ ਨੂੰ ਆਪਾਂ ਸਰਵ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਵੈਜੀਟੇਬਲ ਬਰੈਡ ਫਿੰਗਰ ਬਣ ਕੇ ਬਿਲਕੁਲ ਤਿਆਰ ਨੇ। ਇਹਨੂੰ ਮੈਂ ਗ੍ਰੀਨ ਚਿੱਲੀ ਸੌਸ ਤੇ ਟੋਮੈਟੋ ਕੈਚਅਪ ਨਾਲ ਸਰਵ ਕੀਤਾ ਹੈ। ਦੇਖੋ ਕਿੰਨੇ ਸੋਹਣੇ ਬਣੇ ਨੇ ਤੇ ਕਿੰਨੇ ਕ੍ਰਿਸਪੀ ਬਣੇ ਨੇ, ਖਾਣ ਵਿੱਚ ਵੀ ਬਹੁਤ ਟੇਸਟੀ ਨੇ। ਆਹ ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਇਹਨਾਂ ਨੂੰ ਤੁਸੀਂ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹੋ। ਕੋਈ ਵੀ ਗੈਸਟ ਆਵੇ, ਤੁਸੀਂ ਸਾਰੀ ਤਿਆਰੀ ਪਹਿਲਾਂ ਕਰ ਸਕਦੇ ਹੋ। ਜਦੋਂ ਗੈਸਟ ਆਉਣ ਤੇ ਉਦੋਂ ਤੁਸੀਂ ਇਹਨਾਂ ਨੂੰ ਉਸੇ ਟਾਈਮ ਫਰਾਈ ਕਰ ਸਕਦੇ ਹੋ। ਇਹ ਸੀ ਮੇਰਾ ਬਹੁਤ ਹੀ ਸਿੰਪਲ ਜਿਹਾ ਤਰੀਕਾ ਵੈਜੀਟੇਬਲ ਬਰੈਡ ਫਿੰਗਰ ਬਣਾਉਣ ਦਾ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਜੇਕਰ ਤੁਸੀਂ ਇਹਨਾਂ ਨੂੰ ਇੱਕ ਵਾਰੀ ਬਣਾਇਆ ਤਾਂ ਤੁਸੀਂ ਬਾਰ-ਬਾਰ ਇਹੀ ਸਨੈਕਸ ਬਣਾ ਕੇ ਖਾਓਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।